ਆਰੇ ਦੁਆਲੇ ਕਿਸੇ ਮੁਲਕ ਨਾਲ ਨਹੀਂ ਬਣਦੀ ਆਪਣੀ ਸ਼੍ਰੀਲੰਕਾ ਨਾਲ ਆਪਣੀ ਨਹੀਂ ਬਣਦੀ ਬੰਗਲਾਦੇਸ਼ ਨਾਲ ਆਪਣੀ ਨਹੀਂ ਬਣਦੀ ਨੇਪਾਲ ਨਾਲ ਆਪਣੀ ਨਹੀਂ ਬਣਦੀ ਪਾਕਿਸਤਾਨ ਨਾਲ ਆਪਣੀ ਨਹੀਂ ਬਣਦੀ ਚਾਈਨਾ ਨਾਲ ਆਪਣੀ ਨਹੀਂ ਬਣਦੀ ਅਮਰੀਕਾ ਇੱਕ ਮੁਲਕ ਨਹੀਂ ਖੜਿਆ ਸੰਧੂਰ ਵੇਲੇ ਆਪਣੇ ਨਾਲ ਦੇਖੋ ਇੱਕ ਮੁਲਕ ਦਾ ਨਾਂ ਲੈ ਦੋ ਖੜਿਆ ਫਿਰ ਕਾਦੇ ਵਾਸਤੇ ਧਰਤੀ ਦੇ ਕਿਡੇ ਕੱਢੀ ਜਾਂਦੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਮਤਲਬ ਬਚਦੀ ਆ ਗਿਆ ਕੋਰੋਨਾ ਆ ਗਿਆ ਤਾਂ ਕਰਕੇ ਦੋ ਸਾਲ ਰੁਕਣਾ ਪਏਗਾ ਨਹੀਂ ਚੌਥਾ ਪੰਜਵਾਂ ਕਿਹੜਾ ਹੁੰਦਾ ਧਰਤੀ ਦਾ ਹੁਣ ਨੂੰ ਥੱਲੇ ਦੇਖ ਲੈਣੇ ਕਿਹੜਾ ਮੁਲਕ ਹੈ ਚਲੋ ਹੈਗੇ ਦੋ ਘੰਟੇ ਹਜੇ ਚਲੋ ਨਾਲੋਂ ਚੱਲੀ ਚਲੋ ਕੋਈ ਫੋਰਨ ਪਾਲਸੀ ਕੋਈ ਵਿਦੇਸ਼ ਪਾਲਸੀ ਸਾਨੂੰ ਪੁੱਛਣ ਦਾ ਹੱਕ ਨਹੀਂ ਜੀ ਕਿ ਵਿਦੇਸ਼ ਨੀਤੀ ਕੀ ਹੈ ਸਾਡੇ ਲੋਕ ਬਹੁਤ ਸਾਰੇ ਵਿਦੇਸ਼ਾਂ ਚ ਬਸਦੇ ਨੇ ਉਹ ਸਾਨੂੰ ਪੁੱਛਦੇ ਨੇ ਕੋਈ ਨੀਤੀ ਹੈ ਜੀ ਸਾਡੇ ਬਾਰੇ ਕੋਈ ਐਨ ਆਰ ਆਈਸ ਬਾਰੇ ਹੁਣ ਉਥੇ ਕਿੰਨਾ ਅਨਰੈਸਟ ਹੋਇਆ ਪਿਆ ਟ੍ਰਾਂਟੋ ਵੈਨਕੂਵਰ ਲੰਡਨ ਆਸਟ੍ਰੇਲੀਆ ਉਥੇ ਐਂਟੀ ਇਮੀਗ੍ਰੇਸ਼ਨ ਦੇ ਚੱਲ ਰਹੇ ਨੇ ਅਡੇ ਅਡੇ ਜਿਹੜੇ ਪ੍ਰਦਰਸ਼ਨ ਕੋਈ ਬੋਲ ਰਿਹਾ ਜੀ ਅਕਲ 73 ਸਾਲ ਦੀ ਦਾਦੀ 73 ایئرز اولڈ ਦਾਦੀ بیੜੀਆਂ ਲਾ ਕੇ 172 ਬੰਦੇ ਕੱਲ ਕੱਢਦੇ ਉਹਨੇ بیੜੀਆਂ ਲਾ ਕੇ ਕੋਈ ਬੋਲ ਰਿਹਾ ਜੀ ਮਾਈ ਫਰੈਂਡ ਡੋਨਾਲਡ ਟਰੰਪ ਲੈ ਕਿਹੜਾ ਫਰੈਂਡ ਜੀ ਸਾਰੀਆਂ ਉਹਨੇ ਤਾਰਫ ਵਧਾਤੇ ਉਹਨੇ ਸਾਰੇ ਪਾਕਿਸਤਾਨ ਨੂੰ ਬਰਾਬਰ ਦਾ ਮੁਲਕ ਕਹਿੰਦਾ ਉਹ ਇੰਨਾ ਗੱਲਾਂ ਬਾਰੇ ਸੋਚੀਏ ਹਰ ਵਕਤ ਆਪਸ ਵਿੱਚ ਲੜੀਏ ਉਹ ਕਹਿੰਦਾ ਠੀਕ ਹੈ ਲੜੀ ਜਾਓ ਹਨ ਕੀ ਵਧੀਆ ਗੱਲ ਹੈ ਸਗੋਂ ਲੜੀਓ ਕਿਉਂਕਿ ਜਿਹੜੀਆਂ ਪੁਲਿਸਾਂ ਵੀ ਨੇ ਨਾ ਇੰਟਰਨੈਸ਼ਨਲ ਉਹ ਗੈਂਗਬਾਰ ਨੂੰ ਹਟਾਉਂਦੀਆਂ ਨਹੀਂ ਹੁੰਦੀਆਂ ਉਹ ਕਹਿੰਦੇ ਆਪੇ ਮਰਦੇ ਨੇ ਮਰ ਜਾਣ ਦੋ ਆਪਾਂ ਕੋ ਵਿੱਚ ਪਈਏ ਉਹ ਦੋ ਉਹਦੇ ਮਾਰ ਕੇ ਦੋ ਉਹਦੇ ਮਾਰ ਕੇ ਉਹਦੇ ਦੀ ਦੁਸ਼ਮਣੀ ਪੱਕੀ ਹੋ ਜਾਂਦੀ ਹੈ ਅਗਲੇ ਵਾਰ ਤਿੰਨ ਉਹਦੇ ਮਾਰ ਕੇ ਤਿੰਨ ਉਹਦੇ ਮਾਰ ਕੇ ਆਪੀ ਖਤਮ ਹੋ ਜਾਂਦੇ ਆ ਮੁਗਲ ਕਿਵੇਂ ਖਤਮ ਹੋਏ ਸੀ ਆਪਸ ਹੀ ਲੜ ਕੇ ਖਤਮ ਹੋਏ ਸੀ 800 ਸਾਲ ਨਹੀਂ ਹੁੰਦਾ ਕੋਈ ਵਿਰੋਧੀ ਹੈਗਾ ਸੀ ਕੋਈ ਥੋੜਾ ਜਿਹਾ ਵਿਜਨ ਆਪਾਂ ਰੱਖ ਕੇ ਚੱਲਿਏ ਥੋੜੇ ਤਜਰਬੇ ਦੀ ਲੋੜ ਹੈ ਥੋੜੇ ਤਜਰਬੇ ਦੀ ਲੋੜ ਨਾ ਤੁਹਾਡੇ ਕੋਲ ਤਜਰਬਾ ਹੈ ਉਹ ਅਲੱਗ ਗੱਲ ਹੈ ਕਿ ਤਜਰਬਾ ਥੋੜਾ ਜਿਹਾ ਦੇਲੇ ਪਾਸੇ ਜਿਆਦਾ ਪਰ ਸਾਰੇ ਸਪੰਜੇ ਉਗਲੇ ਕੁਝ ਨਹੀਂ ਹੁੰਦੀਆਂ ਚੰਗੇ ਬੰਦੇ ਵੀ ਹੈਗੇ ਕੋਈ ਪਾਰਟੀਆਂ ਮਾੜੀਆਂ ਨਹੀਂ ਹੁੰਦੀਆਂ ਬੰਦੇ ਇੱਕ ਅੱਦੇ ਆ ਜਾਂਦੇ ਆ ਚਲੇ ਜਾਂਦੇ ਆ ਕੋਈ ਗੱਲ ਨਹੀਂ ਹੁਣ ਤੁਸੀਂ ਪਹਿਲਾਂ ਇੱਕ ਇੱਕ رائے ਤਾਂ ਬਣਾਓ ਪ੍ਰਵਾਸੀ ਪੰਜਾਬੀਆਂ ਦਾ ਮੁੱਦਾ ਉੱਠਿਆ ਬੜੇ ਬੇਰਹਿਮੀ ਨਾਲ ਮੈਂ ਕਹਿੰਦਾ ਉਹਨਾਂ ਨੇ ਗੈਰ ਮਨੁੱਖੀ ਤਰੀਕੇ ਨਾਲ ਹੁਸ਼ਿਆਰਪੁਰ ਚ ਬੱਚੇ ਦਾ ਜਿਹੜਾ ਕਤਲ ਕੀਤਾ ਕ੍ਰਿਮੀਨਲ ਦਾ ਕੋਈ ਧਰਮ ਨਹੀਂ ਹੁੰਦਾ ਕੋਈ ਜਾਤ ਨਹੀਂ ਹੁੰਦੀ ਕੋਈ ਦੇਸ਼ ਨਹੀਂ ਕੋਈ ਪਰਦੇਸ ਨਹੀਂ ਕ੍ਰਿਮੀਨ ਅਪਰਾਧੀ ਦਾ ਪ੍ਰਤੀ ਹੁੰਦਾ ਸਖਤ ਸਜ਼ਾ ਮਿਲੂਗੀ ਫਾਸਟ ਟਰੈਕ ਤੇ ਜਾ ਕੇ ਸਜ਼ਾ ਮਿਲੂਗੀ ਜੋਂ ਲੱਗੇ ਤੁਹਾਡੇ ਤੁਹਾਡੇ ਆਪਣਿਆਂ ਜਾਏ ਨਹੀਂ ਹੋ ਉਹ ਕਹਿੰਦੇ ਕੱਢੋ ਇਹਨਾਂ ਨੂੰ ਥੱਲੇ ਦੇਖ ਲੈਣ ਦੇ ਕਿਹੜਾ ਮੁਲਕ ਹੈ ਚਲੋ ਹੈਗੇ ਆ 2 ਘੰਟੇ ਹਜੇ ਚਲੋ ਲਾ ਲਓ ਕੰਮ ਚਲੋ ਕੋਈ ਫੋਰਨ ਪਾਲਸੀ ਕੋਈ ਵਿਦੇਸ਼ ਪਾਲਸੀ ਸਾਨੂੰ ਪੁੱਛਣ ਦਾ ਹੱਕ ਨਹੀਂ ਜੀ ਕਿ ਵਿਦੇਸ਼ ਨੀਤੀ ਕੀ ਹੈ ਸਾਡੇ ਲੋਕ ਬਹੁਤ ਸਾਰੇ ਵਿਦੇਸ਼ਾਂ 'ਚ ਬਸਦੇ ਨੇ ਉਹ ਸਾਨੂੰ ਪੁੱਛਦੇ ਨੇ ਕੋਈ ਨੀਤੀ ਹੈ ਜੀ ਸਾਡੇ ਬਾਰੇ ਕੁਈ ਐਨ ਆਰ ਆਈਸ ਬਾਰੇ ਹੁਣ ਉਥੇ ਕਿੰਨਾ ਅਨਰੈਸਟ ਹੋਇਆ ਪਿਆ ਟੋਰਾਂਟੋ ਵੈਂਕੂਵਰ ਲੰਡਨ ਆਸਟ੍ਰੇਲੀਆ ਉਥੇ ਐਂਟੀ ਇਮੀਗ੍ਰੇਸ਼ਨ ਦੇ ਚੱਲ ਰਹੇ ਨੇ ਅਡੇ ਅਡੇ ਜਿਹੜੇ ਪ੍ਰਦਰਸ਼ਨ ਕੋਈ ਬੋਲ ਰਿਹਾ ਜੀ ਆ ਕੱਲ 73 ਸਾਲ ਦੀ ਦਾਦੀ 73 ایਅਰਸ 올ਡ ਦਾਦੀ ਬੇੜੀਆਂ ਲਾ ਕੇ 172 ਬੰਦੇ ਕੱਲ ਕੱਢਦੇ ਉਹਨੇ ਬੇੜੀਆਂ ਲਾ ਕੇ ਕੋਈ ਬੋਲ ਰਿਹਾ ਜੀ ਮਾਈ ਫਰੈਂਡ ਡੋਨਾਲਡ ਟਰੰਪਲ ਹੈ ਕਿਹੜਾ ਫਰੈਂਡ ਹੈ ਸਾਰਿਆਂ ਨੇ ਤਾਰਿਫ ਵਧਾਤੇ ਉਹਨੇ ਸਾਰੇ ਪਾਕਿਸਤਾਨ ਨੂੰ ਬਰਾਬਰ ਦਾ ਮੁਲਕ ਕਹਿੰਦਾ ਉਹ ਇੰਨਾ ਗੱਲਾਂ ਬਾਰੇ ਸੋਚੀਏ ਹਰ ਵਕਤ ਆਪਸ ਵਿੱਚ ਲੜੀਏ ਉਹ ਕਹਿੰਦਾ ਠੀਕ ਹੈ ਲੜੀ ਜਾਓ ਹਨ ਕੀ ਵਧੀਆ ਗੱਲ ਸਭ ਲੜੀਓ ਕਿਉਂਕਿ ਜਿਹੜੀਆਂ ਪੁਲਸਾਂ ਵੀ ਨੇ ਨਾ ਇੰਟਰਨੈਸ਼ਨਲ ਉਹ ਗੈਂਗਬਾਰ ਨੂੰ ਹਟਾਉਂਦੀਆਂ ਨਹੀਂ ਹੁੰਦੀਆਂ ਉਹ ਕਹਿੰਦਾ ਆਪੇ ਮਰਦੇ ਨੇ ਮਰ ਜਾਣ ਦਿਓ ਆਪਾਂ ਕੋ ਵਿਚ ਪਈਏ ਉਹ ਦੋ ਉਹਦੇ ਮਾਰਗੇ ਦੋ ਉਹਦੇ ਮਾਰਗੇ ਉਹਦੇ ਦੀ ਦੁਸ਼ਮਣੀ ਪੱਕੀ ਹੋ ਜਾਂਦੀ ਹੈ ਅਗਲੇ ਵਾਰ ਤਿੰਨ ਉਹਦੇ ਮਾਰਗੇ ਤਿੰਨ ਉਹਦੇ ਮਾਰਗੇ ਆਪ ਹੀ ਖਤਮ ਹੋ ਜਾਂਦੇ ਆ ਮੁਗਲ ਕਿਵੇਂ ਖਤਮ ਹੋਏ ਸੀ ਆਪਸ ਹੀ ਲੜ ਕੇ ਖਤਮ ਹੋਏ ਸੀ 800 ਸਾਲ ਨਹੀਂ ਹੁੰਦਾ ਕੋਈ ਵਿਰੋਧੀ ਹੈਗਾ ਸੀ ਕੋਈ ਥੋੜਾ ਜਿਹਾ ਵਿਜਨ ਆਪਾਂ ਰੱਖ ਕੇ ਚੱਲ ਜੀਏ ਥੋੜੇ ਤਜਰਬੇ ਦੀ ਲੋੜ ਹੈ ਥੋੜੇ ਤਜਰਬੇ ਦੀ ਲੋੜ ਹੈ ਤੁਹਾਡੇ ਕੋਲ ਤਜਰਬਾ ਹੈ ਉਹ ਅਲੱਗ-ਅਲੱਗ ਤਜਰਬਾ ਥੋੜਾ ਜਿਹਾ ਇਧਰਲੇ ਪਾਸੇ ਜਿਆਦਾ ਪਰ ਸਾਰੇ ਸੰਜੇ ਉਂਗਲੇ ਕੁਝ ਨਹੀਂ ਹੁੰਦੀਆਂ ਚੰਗੇ ਬੰਦੇ ਵੀ ਹੈਗੇ ਕੋਈ ਪਾਰਟੀਆਂ ਮਾੜੀਆਂ ਨਹੀਂ ਹੁੰਦੀਆਂ ਬੰਦੇ ਇੱਕ ਅੱਦੇ ਆ ਜਾਂਦੇ ਆ ਚਲੇ ਜਾਂਦੇ ਆ ਕੋਈ ਗੱਲ ਨਹੀਂ ਹੁਣ ਤੁਸੀਂ ਪਹਿਲਾਂ ਇੱਕ ਇੱਕ رائے ਤਾਂ ਬਣਾਓ ਪ੍ਰਵਾਸੀ ਪੰਜਾਬੀਆਂ ਦਾ ਮੁੱਦਾ ਉੱਠਿਆ ਬੜੇ ਬੇਰਹਿਮੀ ਨਾਲ ਮੈਂ ਕਹਿੰਦਾ ਉਹਨਾਂ ਨੇ ਗੈਰ ਮਨੁੱਖੀ ਤਰੀਕੇ ਨਾਲ ਹੁਸ਼ਿਆਰਪੁਰ ਚ ਬੱਚੇ ਦਾ ਜਿਹੜਾ ਕਤਲ ਕੀਤਾ ਕ੍ਰਿਮੀਨਲ ਦਾ ਕੋਈ ਧਰਮ ਨਹੀਂ ਹੁੰਦਾ ਕੋਈ ਜਾਤ ਨਹੀਂ ਹੁੰਦੀ ਕੋਈ ਦੇਸ਼ ਨਹੀਂ ਕੋਈ ਪਰਦੇਸ਼ ਨਹੀਂ ਕ੍ਰਿਮੀਨ ਅਪਰਾਧੀ ਦਾ ਪ੍ਰਤੀ ਹੁੰਦਾ ਸਖਤ ਤੋਂ ਸਖਤ ਸਜ਼ਾ ਮਿਲੂਗੀ ਫਾਸਟ ਟਰੈਕ ਤੇ ਜਾ ਕੇ ਸਜ਼ਾ ਮਿਲੂਗੀ ਜੋ ਲੱਗੇ ਤੁਹਾਡੇ ਤੁਹਾਡੇ ਆਪਣਿਆਂ ਜਾਏ ਨਹੀਂ ਹੋ ਉਹ ਕਿਹਦੇ ਕੱਢੋ ਇਹਨਾਂ ਨੂੰ ਥੱਲੇ ਦੇਖ ਲੈਣ ਦੇ ਕਿਹੜਾ ਮੁਲਕ ਹੈ ਚਲ ਹੈਗੇ ਆ 2 ਘੰਟੇ ਹਜੇ ਚਲੋ ਲਾ ਲਓ ਥੱਲੇ ਚਲੋ ਕੋਈ ਫੋਰਨ ਪਾਲਸੀ ਕੋਈ ਵਿਦੇਸ਼ ਪਾਲਸੀ ਸਾਨੂੰ ਪੁੱਛਣ ਦਾ ਹੱਕ ਨਹੀਂ ਜੀ ਕਿ ਵਿਦੇਸ਼ ਨੀਤੀ ਕੀ ਹੈ ਸਾਡੇ ਲੋਕ ਬਹੁਤ ਸਾਰੇ ਵਿਦੇਸ਼ਾਂ 'ਚ ਬਸਦੇ ਨੇ ਉਹ ਸਾਨੂੰ ਪੁੱਛਦੇ ਨੇ ਕੋਈ ਨੀਤੀ ਹੈ ਜੀ ਸਾਡੇ ਬਾਰੇ ਕੁਈ ਐਨ ਆਰ ਆਈਸ ਬਾਰੇ ਹੁਣ ਉਥੇ ਕਿੰਨਾ ਅਨਰੈਸਟ ਹੋਇਆ ਪਿਆ ਟੋਰਾਂਟੋ ਵੈਨਕੂਵਰ ਲੰਡਨ ਆਸਟ੍ਰੇਲੀਆ ਉਥੇ ਐਂਟੀ ਇਮੀਗ੍ਰੇਸ਼ਨ ਦੇ ਚੱਲ ਰਹੇ ਨੇ ਏਡੇ ਏਡੇ ਜਿਹੜੇ ਪ੍ਰਦਰਸ਼ਨ ਕੋਈ ਬੋਲ ਰਿਹਾ ਜੀ ਆ ਕੱਲ 73 ਸਾਲ ਦੀ ਦਾਦੀ 73 ইয়ার্স ওল্ড ਦਾਦੀ ਬੇੜੀਆਂ ਲਾ ਕੇ 172 ਬੰਦੇ ਕੱਲ ਕੱਢਤੇ ਉਹਨੇ ਬੇੜੀਆਂ ਲਾ ਕੇ ਕੋਈ ਬੋਲ ਰਿਹਾ ਜੀ ਮਾਈ ਫਰੈਂਡ ਡੋਨਾਲਡ ਟਰੰਪਲ ਹੈ ਕਿਹੜਾ ਫਰੈਂਡ ਹੈ ਸਾਰਿਆਂ ਉਹਨੇ ਤਾਰਫ ਵਧਾਤੇ ਉਹਨੇ ਸਾਰੇ ਪਾਕਿਸਤਾਨ ਨੂੰ ਬਰਾਬਰ ਦਾ ਮੁਲਕ ਕਹਿੰਦਾ ਉਹ ਇੰਨਾ ਗੱਲਾਂ ਬਾਰੇ ਸੋਚੀਏ ਹਰ ਵਕਤ ਆਪਾਂ ਚ ਲੜੀਏ ਉਹ ਕਹਿੰਦਾ ਠੀਕ ਹੈ ਲੜੀ ਜਾਓ ਆਨੂ ਕੀ ਆ ਵਧੀਆ ਗੱਲ ਹੈ ਸਗੂ ਲੜੀਓ ਕਿਉਂਕਿ ਜਿਹੜੀਆਂ ਪੁਲਸਾਂ ਵੀ ਨੇ ਨਾ ਇੰਟਰਨੈਸ਼ਨਲ ਉਹ ਗੈਂਗਬਾਰ ਨੂੰ ਹਟਾਉਂਦੀਆਂ ਨਹੀਂ ਹੁੰਦੀਆਂ ਉਹ ਕਹਿੰਦਾ ਆਪੇ ਮਰਦੇ ਨੇ ਮਰ ਜਾਣ ਡੋ ਆਪਾਂ ਕੋ ਵਿੱਚ ਪਈਏ ਉਹ ਦੋ ਉਹਦੇ ਮਾਰਗੇ ਦੋ ਉਹਦੇ ਮਾਰਗੇ ਉਹਦੇ ਦੀ ਦੁਸ਼ਮਣੀ ਪੱਕੀ ਹੋ ਜਾਂਦੀ ਹੈ ਅਗਲੇ ਵਾਰ ਤਿੰਨ ਉਹਦੇ ਮਾਰਗੇ ਤਿੰਨ ਉਹਦੇ ਮਾਰਗੇ ਆਪ ਹੀ ਖਤਮ ਹੋ ਜਾਂਦੇ ਆ ਮੁਗਲ ਕਿਵੇਂ ਖਤਮ ਹੋਏ ਸੀ ਆਪਸ ਹੀ ਲੜ ਕੇ ਖਤਮ ਹੋਏ ਸੀ 800 ਸਾਲ ਨਹੀਂ ਹੁੰਦਾ ਕੋਈ ਵਿਰੋਧੀ ਹੈਗਾ ਸੀ ਕੋਈ ਥੋੜਾ ਜਿਹਾ ਵਿਜਨ ਆਪਾਂ ਰੱਖ ਕੇ ਚੱਲਿਏ ਥੋੜੇ ਤਜਰਬੇ ਦੀ ਲੋੜ ਹੈ ਥੋੜੇ ਤਜਰਬੇ ਦੀ ਲੋੜ ਹੈ ਤੁਹਾਡੇ ਕੋਲ ਤਜਰਬਾ ਹੈ ਉਹ ਅਲੱਗ-ਅਲੱਗ ਤਜਰਬਾ ਥੋੜਾ ਜਿਹਾ ਇੱਧਰਲੇ ਪਾਸੇ ਜ਼ਿਆਦਾ ਪਰ ਸਾਰੇ ਸੰਜੇ ਉਗਲੇ ਕੁਝ ਨਹੀਂ ਹੁੰਦੀਆਂ ਚੰਗੇ ਬੰਦੇ ਵੀ ਹੈਗੇ ਕੋਈ ਪਾਰਟੀਆਂ ਮਾੜੀਆਂ ਨਹੀਂ ਹੁੰਦੀਆਂ ਬੰਦੇ ਇੱਕ ਅੱਧੇ ਆ ਜਾਂਦੇ ਆ ਚਲੇ ਜਾਂਦੇ ਆ ਕੋਈ ਗੱਲ ਨਹੀਂ ਹੁਣ ਤੁਸੀਂ ਪਹਿਲਾਂ ਇੱਕ ਇੱਕ رائے ਤਾਂ ਬਣਾਓ ਪ੍ਰਵਾਸੀ ਪੰਜਾਬੀਆਂ ਦਾ ਮੁੱਦਾ ਉੱਠਿਆ ਬੜੇ ਬੇਰਹਿਮੀ ਨਾਲ ਮੈਂ ਕਹਿੰਦਾ ਉਹਨਾਂ ਨੇ ਗੈਰ ਮਨੁੱਖੀ ਤਰੀਕੇ ਨਾਲ ਹੁਸ਼ਿਆਰਪੁਰ ਚ ਬੱਚੇ ਦਾ ਜਿਹੜਾ ਕਤਲ ਕੀਤਾ ਕ੍ਰਿਮੀਨਲ ਦਾ ਕੋਈ ਧਰਮ ਨਹੀਂ ਹੁੰਦਾ ਕੋਈ ਜਾਤ ਨਹੀਂ ਹੁੰਦੀ ਕੋਈ ਦੇਸ਼ ਨਹੀਂ ਕੋਈ ਪਰਦੇਸ ਨਹੀਂ ਕ੍ਰਿਮੀਨਲ ਅਪਰਾਧੀ ਦਾ ਅਪਰਾਧੀ ਹੁੰਦਾ ਸਖਤ ਤੋਂ ਸਖਤ ਸਜ਼ਾ ਮਿਲੂਗੀ ਫਾਸਟ ਟਰੈਕ ਤੇ ਜਾ ਕੇ ਸਜ਼ਾ ਮਿਲੂਗੀ ਜੋ ਲੱਗੇ ਤੁਹਾਡੇ ਤੁਹਾਡੇ ਆਪਣੀਆਂ ਜਾਇ ਨਹੀਂ ਹੋ ਉਹ ਕਿਹਦੇ ਕੱਢੋ ਇਹਨਾਂ ਨੂੰ ਥੱਲੇ ਦੇਖ ਲੈਣੇ ਕਿਹੜਾ ਮੁਲਕ ਹੈ ਚਲ ਹੈਗੇ ਆ 2 ਘੰਟੇ ਹਜੇ ਚਲੋ ਲਾ ਲਓ ਕੰਮ ਚਲੋ ਕੋਈ ਫੋਰਨ ਪਾਲਸੀ ਕੋਈ ਵਿਦੇਸ਼ ਪਾਲਸੀ ਸਾਨੂੰ ਪੁੱਛਣ ਦਾ ਹੱਕ ਨਹੀਂ ਜੀ ਕਿ ਵਿਦੇਸ਼ ਨੀਤੀ ਕੀ ਹੈ ਸਾਡੇ ਲੋਕ ਬਹੁਤ ਸਾਰੇ ਵਿਦੇਸ਼ਾਂ 'ਚ ਬਸਦੇ ਨੇ ਉਹ ਸਾਨੂੰ ਪੁੱਛਦੇ ਨੇ ਕੋਈ ਨੀਤੀ ਹੈ ਜੀ ਸਾਡੇ ਬਾਰੇ ਕੁਈ ਐਨ ਆਰ ਆਈਜ਼ ਬਾਰੇ ਹੁਣ ਉਥੇ ਕਿੰਨਾ ਅਨਰੈਸਟ ਹੋਇਆ ਪਿਆ ਟੋਰਾਂਟੋ ਵੈਂਕੂਵਰ ਲੰਡਨ ਆਸਟ੍ਰੇਲੀਆ ਉਥੇ ਐਂਟੀ ਇਮੀਗ੍ਰੇਸ਼ਨ ਦੇ ਚੱਲ ਰਹੇ ਨੇ ਅਡੇਡੇ ਜਿਹੜੇ ਪ੍ਰਦਰਸ਼ਨ ਕੋਈ ਬੋਲ ਰਿਹਾ ਜੀ ਆ ਕੱਲ 73 ਸਾਲ ਦੀ ਦਾਦੀ 73 ইয়ার্স 올ਡ ਦਾਦੀ ਬੇੜੀਆਂ ਲਾ ਕੇ 172 ਬੰਦੇ ਕੱਲ ਕੱਢਦੇ ਉਹਨੇ ਬੇੜੀਆਂ ਲਾ ਕੇ ਕੋਈ ਬੋਲ ਰਿਹਾ ਜੀ ਮਾਈ ਫਰੈਂਡ ਡੋਨਾ